Bibi Harjinder kaur ਦੇ ਚੈਨਲ ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਇਡਲੀ। ਆਪਾਂ ਇਹ ਪੈਕਟ ਤੋਂ ਬਣਾਵਾਂਗੇ, ਇਹ ਆਪਾਂ ਬਾਜ਼ਾਰੋਂ ਲਿਆਂਦਾ, ਤੁਸੀਂ ਲੈ ਸਕਦੇ ਹੋ, ਆਪ ਵੀ ਲਿਆ ਕੇ ਬਣਾਓ। ਹੁਣ ਇਹਨੂੰ ਬਣਾਉਣ ਦੀ ਆਪਾਂ ਰੈਸਪੀ ਦੱਸਾਂਗੇ ਤੁਹਾਨੂੰ। ਇਹ ਪਾਊਡਰ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਤੇ ਘੱਟ ਵੀ ਲੈ ਸਕਦੇ ਹੋ, ਦੇ ਮੁਤਾਬਕ ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ ਉਨੀ ਇਹਨੂੰ ਬਣਾ ਸਕਦੇ ਹੋ ਜੀ। ਇੱਕ ਕੌਲੀ ਲੈ ਲਈ ਜੀ ਆਪਾਂ ਨੇ ਇਹ ਪੈਕਟ ਚੋਂ, ਬਰਤਨ 'ਚ ਪਾ ਲਵਾਂਗੇ ਇਹਨੂੰ ਤੇ ਇੱਕ ਕੌਲੀ ਪਾ ਲਾਂਗੇ ਚ ਦਹੀਂ ਦੀ, ਆਪਾਂ ਇਨੋ। ਹੁਣ ਇਹਨੂੰ ਮਿਕਸ ਕਰ ਲਾਂਗੇ। ਪੇਸਟ ਬਣਾ ਕੇ ਇਹਦਾ ਤਿਆਰ ਹੋ ਗਿਆ ਇਹ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹਦੇ ਵਿੱਚ ਪਾਣੀ ਪਾ ਲਿਆ। ਇਹਨੂੰ ਹੁਣ ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦਵਾਂਗੇ। ਇੱਕ ਕੜਾਹੀ ਲੈ ਲਵਾਂਗੇ ਆਪਾਂ ਤੇ ਇਹਦੇ ਵਿੱਚ ਪਾਣੀ ਗਰਮ ਕਰਾਂਗੇ। ਇਹਦੇ ਵਿੱਚ ਗਲਾਸ ਕੁ ਪਾਣੀ ਦਾ ਪਾ ਲਵਾਂਗੇ। ਕਿ ਇਹਨੂੰ ਉਬਾਲ ਲਾਂਗੇ ਪਾਣੀ ਨੂੰ। ਚਾਰ ਕੌਲੀਆਂ ਲੈ ਲਈਆਂ ਆਪਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਘਿਓ ਲਾ ਲੈਣਾ ਇਹਨਾਂ ਦੇ। ਕੌਲੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਕੜਾਹੀ ਦੇ ਵਿੱਚ ਆ ਜਾਣ। ਹੁਣ ਆਪਾਂ ਨੇ ਚਾਰਾਂ ਕੌਲੀਆਂ 'ਚ ਘਿਓ ਲਗਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਪੇਸਟ ਤਿਆਰ ਹੈ, ਇਹਦੇ ਕੌਲੀਆਂ ਦੇ ਵਿੱਚ ਇਹਨੂੰ ਪਾ ਲਵਾਂਗੇ। ਇੱਕ ਇੱਕ ਕੜਛੀ ਚਾਰਾਂ ਕੌਲੀਆਂ 'ਚ ਪਾ ਲਵਾਂਗੇ। ਚਾਰਾਂ ਕੌਲੀਆਂ 'ਚ ਪੇਸਟ ਪਾ ਲਿਆ। ਜਿਹੜਾ ਵਾਧੂ ਪੇਸਟ ਹੈ ਬਾਅਦ 'ਚ ਬਣਾ ਲਵਾਂਗੇ। ਪਾਣੀ ਨੂੰ ਉਬਾਲੀ ਆ ਗਈ, ਇਹਦੇ ਵਿੱਚ ਰੱਖਾਂਗੇ, ਵਿੱਚ ਵਿੱਚ ਇਹਦੇ ਰੱਖ ਦਾਂਗੇ ਕੌਲੀਆਂ ਰੱਖ ਕੇ। ਹੁਣ ਇਹਨੂੰ ਭਾਫ ਨਾਲ ਪਕਾਵਾਂਗੇ, ਢੱਕਤਾ ਪੰਦਰਾਂ ਮਿੰਟ ਪਕਾ ਲਵਾਂਗੇ।
ਹਾਂਜੀ, ਪੰਦਰਾਂ ਮਿੰਟ ਹੋ ਗਏ ਜੀ, ਬਣ ਕੇ ਇਡਲੀ ਇਡਲੀ ਤਿਆਰ ਹੈ ਜੀ। ਗੈਸ ਬੰਦ ਕਰ ਦੇਵਾਂਗੇ। ਹੁਣ ਆਪਾਂ ਚਮਚੇ ਨਾਲ ਕੱਢ ਲਵਾਂਗੇ। ਐਵੇਂ ਸਾਰੀਆਂ ਕੌਲੀਆਂ ਖਾਲੀ ਕਰ ਲਵਾਂਗੇ, ਇਹਨਾਂ ਵਿੱਚੋਂ ਕੱਢ ਲਵਾਂਗੇ। ਹੁਣ ਆਪਾਂ ਇਹਨੂੰ ਸੌਸ ਨਾਲ ਖਾਵਾਂਗੇ। ਸੌਸ ਪਾ ਲਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤਿਆਰ ਹੋ ਗਈ ਹੈ।